ਨਮਸਕਾਰ, ਤੁਹਾਡਾ Tunn Channel 'ਚ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਮਸ਼ਹੂਰ ਸ਼ਖਸੀਅਤ ਸਾਬਕਾ ਸਰਪੰਚ ਬਹਾਦਰ ਸਿੰਘ ਜੀ ਸੰਗਤਪੁਰ ਵਾਲਿਆਂ ਨਾਲ ਤੁਹਾਨੂੰ ਮਿਲਾ ਰਹੇ ਹਾਂ। ਨਮਸਕਾਰ ਸਰ, ਕੀ ਹਾਲ ਚਾਲ ਹੈ ਜੀ?
ਵਾਹ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਨੂੰ ਟੀਵੀ ਦਾ ਸਵਾਗਤ ਕਰਦਾ, ਕਾਮਨਾ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਬਖਸ਼ੇ ਤੇ ਜਿਹੜੀ ਲੋਕਾਂ ਦੀ ਆਵਾਜ਼ ਆ, ਪਬਲਿਕ ਦੀ ਆਵਾਜ਼ ਆ, ਤੁਸੀਂ ਸਰਕਾਰ ਦੁਆਰੇ ਪਹੁੰਚਾਉਂਦੇ ਰਹੋ।
ਆਪਣੇ ਪਿੰਡ ਬਾਰੇ ਤਾਂ ਤੁਸੀਂ ਪੋਲਿਟਿਕਸ ਵਿੱਚ ਕਿੱਦਾਂ ਸ਼ੁਰੂਆਤ ਤੁਹਾਡੀ ਹੋਈ?
ਮੈਂ ਪਿੰਡ ਦੀ ਜਿਹੜੀ ਗੱਲ ਦੱਸਾਂ, ਮੈਂ ਪੜ੍ਹਾਈ ਕਰਦਾ ਕਰਦਾ ਮੇਰੇ ਫਾਦਰ ਸਾਹਿਬ ਦੀ ਸ਼ੌਪ ਸੀ ਫਗਵਾੜੇ, ਮੈਂ ਪੜ੍ਹਦਾ ਪੜ੍ਹਦਾ ਇੱਥੇ ਇਹਨਾਂ ਕੋਲ ਆਉਣ ਲੱਗ ਪਿਆ। ਇੱਥੋਂ ਫਿਰ ਮੇਰਾ ਜਿਹੜੇ ਇੱਥੇ ਦੇ ਆਗੂ ਸੀ, ਅਕਾਲੀ ਆਗੂ ਮੌਕੇ ਦੇ, ਉਹਨਾਂ ਨਾਲ ਮੇਰਾ ਇੱਥੇ ਆਉਣ ਜਾਣਾ ਹੋ ਗਿਆ। ਉਹਨਾਂ ਨੇ ਮੈਨੂੰ ਫਿਰ ਇੱਥੇ ਇਸ ਪੋਲਿਟਿਕਸ ਦੇ ਨਾਲ ਕਿਤੇ ਮੀਟਿੰਗ ਹੋਣੀ, ਕਿਤੇ ਦੁੱਖ ਸੁੱਖ ਹੋਣਾ, ਮੈਨੂੰ ਨਾਲ ਲੈ ਜਾਣਾ। ਇਸੇ ਤਰ੍ਹਾਂ ਮੈਨੂੰ ਨਾ ਥੋੜ੍ਹਾ ਜਿਹਾ
ਇੰਟਰਸਟ ਬੜਾ ਲੱਗ ਗਿਆ,
ਸਟ੍ਰੈਸ ਬਣ ਗਿਆ ਮੇਰਾ, ਭਾਵਨਾ ਬਣ ਗਈ ਸੇਵਾ ਦੀ ਤਰ੍ਹਾਂ, ਇਹ ਠੀਕ ਆ। ਅਤੇ ਫਿਰ ਇੱਦਾਂ ਕਰਦੇ ਕਰਦੇ ਚਲੋ ਹੌਲੀ ਹੌਲੀ ਸਾਰਿਆਂ ਨਾਲ ਇੱਥੇ ਵਾਕਫੀਅਤ ਹੋ ਗਈ। ਪੜ੍ਹਾਈ ਦੇ ਨਾਲ ਨਾਲ ਫਿਰ ਮੈਂ ਆਪਣਾ ਕਾਰੋਬਾਰ ਇੱਥੇ ਫਾਦਰ ਸਾਹਿਬ ਨਾਲ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਮੈਂ ਪੋਲੀਟੀਸ਼ਨ ਦੇ ਵਿੱਚ ਜਿੱਦਾਂ ਵੀ ਸੇਵਾ ਭਾਵਨਾ ਨਾਲ, ਇੱਦਾਂ ਨਹੀਂ ਵੀ ਸੇਵਾ ਭਾਵਨਾ ਨਾਲ ਕੰਮ ਕੀਤਾ। ਅਤੇ ਚਲੋ ਅੱਜ ਜੇ ਮਹਾਰਾਜ ਨੇ ਪੂਰਾ ਮੇਰਾ ਇੱਥੇ ਮਾਣ ਸਤਿਕਾਰ ਆ ਸ਼ਹਿਰ ਦੇ ਵਿੱਚ, ਅਤੇ ਹਰ ਇੱਕ ਬੰਦਾ ਮੈਨੂੰ ਪਿਆਰ ਨਾਲ ਗਲਾ ਵਿੱਚ ਲੈ ਕੇ ਮਿਲਦਾ। ਮੈਂ ਵੀ ਹਰ ਇੱਕ ਬੰਦੇ ਦਾ ਜਿਹੜਾ ਮੈਨੂੰ ਮਿਲਦਾ, ਮੈਂ ਉਹਦਾ ਪੂਰਾ ਸਤਿਕਾਰ ਕਰਦਾ।
ਸਰਪੰਚ ਸਾਹਿਬ, ਇੱਕ ਗੱਲ ਇਹ ਦੱਸੋ, ਤੁਸੀਂ ਫਿਰ ਅਕਾਲੀ ਦਲ ਨੂੰ ਹੀ ਕਦੇ ਚੁਣਿਆ?
ਅਕਾਲੀ ਦਲ ਸਾਡੇ ਜਿਹੜੇ ਦਾਦੇ ਪੜਦਾਦੇ ਸੀ ਨਾ ਜੀ, ਮੇਰੇ ਬਾਬਾ ਜੀ ਸੀ, ਉਹ ਜੈਤੋ ਦੇ ਮੋਰਚੇ ਵਿੱਚ ਹਿੱਸਾ ਲੈਣ ਵਾਸਤੇ ਜਾਂਦੇ ਹੁੰਦੇ ਸੀ ਅਤੇ ਉਹਨਾਂ ਤੋਂ ਸਾਨੂੰ ਗਾਹਾਂ ਪ੍ਰੇਰਨਾ ਮਿਲੀ।
ਅੱਛਾ ਜੀ।
ਸਾਡੇ ਫਾਦਰ ਸਾਹਿਬ ਵੀ ਸ਼੍ਰੋਮਣੀ ਅਕਾਲੀ ਦੇ ਨਾਲ ਰਹੇ ਆ। ਅੱਗੇ ਤੋਂ ਮੈਂ ਵੀ ਸ਼੍ਰੋਮਣੀ ਅਕਾਲੀ ਦਲ ਨਾਲ, ਅਤੇ ਮੇਰਾ ਬੇਟਾ ਗਾਹਾਂ ਉਹ ਵੀ, ਚਾਰ ਪੰਜ ਪੀੜ੍ਹੀਆਂ ਹੋ ਗਈਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਨੂੰ ਚੱਲਦਿਆਂ।
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਇੰਨਾ ਲੰਬਾ ਸਫ਼ਰ ਤੁਹਾਡੀ ਫੈਮਿਲੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਬਿਤਾਇਆ ਵਾ, ਤਾਂ ਸਪੋਰਟ ਉਹਨਾਂ ਦੀ ਕੀਤੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਗਾਹਾਂ ਵੀ ਉਹਨਾਂ ਦੇ ਨਾਲ ਆ ਅਤੇ ਪਹਿਲਾਂ ਵੀ ਉਹਨਾਂ ਦੇ ਗਾਹਾਂ ਵੀ ਨਾਲ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ।
ਜਿੱਦਾਂ ਤੁਸੀਂ ਦੱਸਿਆ ਸਾਨੂੰ, ਤੁਸੀਂ ਬੜੀ ਵੱਡੀ ਲੀਡ ਨਾਲ ਸਰਪੰਚੀ ਦੇ ਇਲੈਕਸ਼ਨ ਜਿੱਤੇ ਆ, ਉਹ ਸਰ ਕਿਹਦਾ ਸੰਨ ਸੀਗਾ, ਕਿਹਦਾ ਈਅਰ ਸੀ, ਉਹ ਸਾਨੂੰ ਉਹਦੇ ਬਾਰੇ ਦੱਸਿਆ ਜਾਵੇ।
ਵੀਹ ਸੌ ਤਿੰਨ ਵਿੱਚ ਮੈਂ ਚੋਣ ਨਹੀਂ ਲੜਦਾ ਸੀ। ਮੇਰੇ ਪਿੰਡ ਦੇ ਨਿਵਾਸੀ ਮੇਰੇ ਕੋਲ ਇਕੱਠੇ ਹੋ ਕੇ ਆਏ, ਰਾਤ ਨੂੰ ਦੋ ਵੱਜ ਗਏ।
ਠੀਕ ਹੈ ਜੀ।
ਜਦ ਤੇ ਮੈਂ ਹਾਂ ਨਹੀਂ ਕੀਤੀ, ਜਦ ਤੇ ਉਹ ਮੇਰੇ ਕੋਲ ਨਹੀਂ ਗਏ।
ਇਹਦਾ ਮਤਲਬ ਤੁਹਾਡੇ ਪਿੰਡ ਵਾਲੇ ਤੁਹਾਨੂੰ ਬੜਾ ਪਿਆਰ ਕਰਦੇ ਆ।
ਬਹੁਤ ਬਹੁਤ ਪਿਆਰ ਕਰਦੇ ਆ, ਹੁਣ ਵੀ ਮੈਨੂੰ ਬਹੁਤ ਤਰਜੀਹ ਦਿੰਦੇ ਆ। ਕੋਈ ਕੰਮ ਹੋਵੇ ਮੈਨੂੰ ਦੱਸਦੇ ਆ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਉਹਨਾਂ ਦੇ ਕੰਮ ਆ ਸਕਾਂ।
ਜਿੱਦਾਂ ਕਿ ਤੁਸੀਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ, ਤਾਂ ਉਸ ਤੋਂ ਬਾਅਦ ਕੀ ਕਾਰਨ ਹੋਏ ਜਦੋਂ ਤੁਸੀਂ ਸਰਪੰਚੀ ਦੇ ਇਲੈਕਸ਼ਨ ਨਹੀਂ ਲੜੇ?
ਬੱਚੇ ਛੋਟੇ ਸੀ, ਉਹਨਾਂ ਦੀ ਪੜ੍ਹਾਈ ਵੀ ਦੇਖਣੀ ਸੀ।
ਠੀਕ ਹੈ ਜੀ।
ਤੇ ਬੱਚੇ ਫਿਰ ਪੜ੍ਹਾਉਣੇ ਸੀਗੇ, ਉਹਨਾਂ ਨੂੰ ਸੈੱਟ ਕਰਨਾ ਸੀਗਾ, ਇਸ ਕਰਕੇ ਫਿਰ ਥੋੜ੍ਹਾ ਸਮਾਂ। ਪਰ ਅੱਜ ਵੀ ਮੈਂ ਕੋਈ ਮੈਨੂੰ ਕੰਮ ਕਹਿਣ, ਮੈਂ ਕਿਸੇ ਨੂੰ ਨਾ ਨਹੀਂ ਕਰਦਾ।
ਪਰ ਇਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਫੈਮਿਲੀ ਵੀ ਸਭ ਤੋਂ ਪਹਿਲਾਂ ਵਾ, ਪਹਿਲ ਦੀ ਆਧਾਰ 'ਤੇ ਆ। ਪਰ ਜਿੱਦਾਂ ਅਕਾਲੀ ਦਲ ਪਾਰਟੀ ਹੈ, ਤਾਂ ਤੁਸੀਂ ਅਕਾਲੀ ਦਲ ਤੋਂ ਹੀ ਲੜੇ ਸੀ ਜੀ ਇਲੈਕਸ਼ਨ?
ਨਹੀਂ ਨਹੀਂ, ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਨਾ, ਇਹ ਅਕਾਲੀ ਦਲ ਦੀ ਟਿਕਟ ਨਹੀਂ ਹੁੰਦੀ, ਇਹ ਤਾਂ ਸਾਂਝੀ ਤੌਰ 'ਤੇ ਹੁੰਦੀ ਆ, ਸਰਬਸੰਮਤੀ। ਜਿੱਦਾਂ ਪਿੰਡ ਦੇ ਵਿੱਚ ਜਿਹੜਾ ਬੰਦਾ ਕੋਈ ਕੰਮ ਕਰਨ ਵਾਲਾ ਦੀਦਾ ਆ, ਉਹਨੂੰ ਲੈ ਆਉਂਦੇ, ਕੋਈ ਇੱਦਾਂ ਦੀ ਗੱਲ ਨਹੀਂ। ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ, ਪਰ ਮੈਨੂੰ ਵੋਟਾਂ ਸਾਰਿਆਂ ਨੇ ਪਾਈਆਂ।
ਪਰ ਅਕਾਲੀ ਦਲ ਦੇ ਵਿੱਚ ਵੀ ਤੁਹਾਡਾ ਬਹੁਤ ਵੱਡਾ ਨਾਮ ਹੈ, ਤਾਂ ਲੋਕੀ ਤੁਹਾਨੂੰ ਪਛਾਣਦੇ ਆ, ਹਰ ਮੌਕੇ ਦੇ ਹਰ ਮੀਟਿੰਗ 'ਚ ਤੁਸੀਂ ਮੋਹਰੇ ਹੁੰਦੇ ਆ। ਜਿੱਦਾਂ ਕਿ ਹੁਣ ਇਲੈਕਸ਼ਨ ਆਏ ਸੀਗੇ ਐਮ ਪੀ ਦੇ, ਤਾਂ ਉਹਦੇ ਵਿੱਚ ਹਰ ਪਾਰਟੀ ਨੇ ਬੜਾ ਦਾਅਵਾ ਕੀਤਾ ਸੀਗਾ ਬਈ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਪਰ ਤੁਹਾਡੇ ਅਕਾਲੀ ਦਲ ਦਾ ਵੀ ਦਾਅਵਾ ਸੀ ਜੀ ਅਸੀਂ ਅਕਾਲੀ ਦਲ ਦਾ ਤੇਰਾਂ ਦੀ ਤੇਰਾਂ ਸੀਟਾਂ ਕੱਢਾਂਗੇ।
ਮੋਹਦਾਰ ਬੰਦਿਆਂ ਦੇ ਵਿੱਚ ਗੱਲ ਇੱਦਾਂ ਆ, ਜਿਹੜੀਆਂ ਸੀਟਾਂ ਦੀ ਗੱਲ ਆ, ਇਹ ਲੋਕਾਂ ਦਾ ਬਦਲਾਅ ਆ। ਪਹਿਲਾਂ ਲੋਕਾਂ ਨੇ ਸਾਰੀਆਂ ਪਾਰਟੀਆਂ ਨਕਾਰ ਦਿੱਤੀਆਂ, ਫਿਰ ਆਪ ਦੇ ਵਿੱਚ ਦੇਖਿਆ ਵੀ ਉਹ ਕੁਛ ਕਰੂਗੇ, ਉਹਨਾਂ ਨੇ ਵੀ ਜੋ ਕੀਤਾ ਸਾਰੇ ਪਬਲਿਕ ਦੇ ਸਾਹਮਣੇ ਆ। ਕਿਉਂਕਿ ਲੋਕ ਜਿਹੜੇ ਆ ਨਾ, ਲੋਕ ਚਾਹੁੰਦੇ ਆ ਵੀ ਬਦਲਾਈ ਆਈ ਜਾਵੇ, ਕੋਈ ਕੰਮ ਨਹੀਂ ਦੇਖਦਾ। ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿਕਾਸ ਕਰਾਏ ਆ, ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਪਰ ਮੈਂ ਨਹੀਂ ਸਮਝਦਾ ਵੀ ਇੱਦਾਂ ਦਾ ਕੰਮ ਕਿਸੇ ਸਰਕਾਰ ਨੇ ਕੀਤਾ ਹੋਵੇ, ਕਿ ਤੁਸੀਂ ਵੀ ਜਾਣਦੇ ਆ, ਤੁਸੀਂ ਵੀ ਦੇਖਦੇ ਆ। ਵੀ ਮੈਂ ਸਮਝਦਾ ਇਹ ਜਿਹੜੀ ਪਾਰਟੀ ਆ, ਸੇਵਾ ਭਾਵਨਾ ਵਾਲੀ ਪਾਰਟੀ ਆ, ਕਿਉਂਕਿ ਸੌ ਸਾਲ ਤੋਂ ਉੱਪਰ ਹੋ ਗਿਆ ਪਾਰਟੀ ਨੂੰ, ਜਿਹੜੀ ਸਾਡੀ ਖੇਤਰੀ ਪਾਰਟੀ ਆ ਇਹ। ਇਹ ਲੋਕਾਂ ਦੇ ਦੇਖੋ, ਜੇ ਤੁਸੀਂ ਖੇਤਰੀ ਪਾਰਟੀ ਨੂੰ ਜਿੰਦਾ ਜੀਵਤ ਰੱਖੋਗੇ ਤੇ ਆਪਾਂ ਸਾਰੇ ਖੁਸ਼ਹਾਲ ਰਵਾਂਗੇ। ਜਿਹੜੀਆਂ ਬਾਹਰਲੀਆਂ ਪਾਰਟੀਆਂ ਆਉਂਦੀਆਂ, ਉਹ ਸੈਂਟਰ 'ਚ ਜਾ ਕੇ ਸੈਂਟਰ ਦੀਆਂ ਗੱਲਾਂ ਕਰਦੀਆਂ। ਪੰਜਾਬ ਦੀ ਪਾਰਟੀ ਤਾਂ ਸ਼੍ਰੋਮਣੀ ਅਕਾਲੀ ਦਲ ਆ, ਜਿਹੜੇ ਸਾਡੇ ਹਰ ਇੱਕ ਮਸਲੇ ਜਿਹੜੇ ਆ ਪੰਜਾਬ ਦੇ ਪਾਣੀਆਂ ਦੇ ਹੋਣ, ਜ਼ਿਮੀਂਦਾਰਾਂ ਦੇ, ਖੇਤੀਬਾੜੀ ਦਾ ਹੋਵੇ, ਹੋਰ ਵੀ, ਉਹਨੂੰ ਪਹਿਲੇ ਆਧਾਰ 'ਤੇ ਹੱਲ ਕਰੋ।
ਲੰਬੇ ਟਾਈਮ ਤੋਂ ਕਹਿ ਕਿਹਾ ਜਾ ਰਿਹਾ ਵਾ ਬਈ ਹੁਸ਼ਿਆਰਪੁਰ ਵਾਲੀ Phagwara to Hoshiarpur double road, ਕੀ ਕਹਿਣਾ ਜੀ?
ਉਹਦੇ ਬਾਰੇ ਤੁਹਾਡਾ ਦੇਖੋ ਜੀ, ਇਹ ਤਾਂ ਨਾ ਸਾਡੇ ਇੱਥੇ ਜਿਹੜੇ ਸੈਂਟਰ ਦੇ ਵਜ਼ੀਰ ਸੀਗੇ, ਇਹ ਉਹਨਾਂ ਨੇ ਕਰਾਉਣਾ ਸੀਗਾ, ਪਰ ਜਿਹੜੇ ਸ਼੍ਰੋਮਣੀ ਅਕਾਲੀ ਵਾਲੇ ਜੋ ਸੜਕਾਂ ਦੇ ਜਾਲ ਵਿਛੇ ਆ, ਕੋਈ ਧਾਰਮਿਕ ਜਗ੍ਹਾ ਹੋਵੇ, ਕੋਈ ਮੰਦਰ ਹੋਵੇ, ਕੋਈ ਮਸਜਿਦ ਹੋਵੇ, ਕੋਈ ਗਿਰਜਾ ਘਰ ਹੋਵੇ, ਕੋਈ ਧਾਰਮਿਕ ਜਗ੍ਹਾ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਿਕਾਸ ਕੀਤੇ ਆ, ਜਾਂ ਉਹ ਹੋਵੇ ਕਰਤਾਰਪੁਰ ਦਾ ਜਾਂ ਅਨੰਦਪੁਰ ਸਾਹਿਬ ਦਾ ਅਜੂਬਾ ਹੋਵੇ, ਇੱਕ ਖੁਰਾਲਗੜ੍ਹ ਗੁਰੂ ਮਹਾਰਾਜ ਰਵਿਦਾਸ ਜੀ ਦੇ ਸਥਾਨ 'ਤੇ ਉੱਥੇ ਵੀ ਆ। ਉਹ ਮੈਂ ਸਮਝਦਾ ਜਦੋਂ ਦਾ ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਮੈਂ ਇੱਕ ਦਿਨ ਗਿਆ, ਮੌਕਾ ਮਿਲਿਆ ਤੇ ਉਹ ਉਸੇ ਤਰ੍ਹਾਂ ਦਾ ਹੀ ਅਧੂਰਾ ਪਿਆ, ਕਿਉਂਕਿ ਇੰਨੀਆਂ ਸਰਕਾਰਾਂ ਬਦਲ ਗਈਆਂ, ਉਹਨਾਂ ਨੇ ਪੂਰਾ ਨਹੀਂ ਕੀਤਾ।
ਤੁਹਾਡਾ ਕਹਿਣ ਦਾ ਮਤਲਬ ਇਹ ਆ, ਜਦੋਂ ਬਾਦਲ ਸਾਹਿਬ ਸੀਗੇ ਤਾਂ ਉਹਨਾਂ ਦੇ ਟਾਈਮ 'ਚ ਸੜਕਾਂ ਵਗੈਰਾ ਬਹੁਤ ਬਣੀਆਂ ਗਈਆਂ। ਠੀਕ ਹੈ ਜੀ। ਤਾਂ ਜਿੱਦਾਂ ਕਿ ਤੁਸੀਂ ਦੱਸਿਆ ਖੇਤਰੀ ਪਾਰਟੀ ਹੈ, ਤੂੰ ਤੁਸੀਂ ਜਿਹਦੇ ਲੋਕਾਂ ਨੇ ਫਿਰ ਖੇਤਰੀ ਪਾਰਟੀ ਨੂੰ ਪਿਆਰ ਕਾਹਦੇ ਨਹੀਂ ਦਿੱਤਾ ਗਿਆ ਇਸ ਇਲੈਕਸ਼ਨਾਂ ਦੇ ਵਿੱਚ?
ਦੇਖੋ, ਇਹ ਜਿਹੜਾ ਨਾ ਲੋਕਾਂ ਦਾ ਹੈਗਾ, ਲੋਕ ਦੇਖਦੇ ਆ, ਜਿਹੜੇ ਵਿਕਾਸ ਦੇ ਕੰਮ ਕੀਤੇ ਉਹ ਭੁੱਲ ਜਾਂਦੇ ਆ, ਉਹ ਭੁੱਲ ਜਾਂਦੇ ਆ। ਉਹਨਾਂ ਨੂੰ ਮੂਹਰੇ ਜਿਹੜੇ ਲੋਕ ਆ, ਉੱਦਾਂ ਦੀਆਂ ਚਾਪਲੂਸੀਆਂ ਵਿੱਚ ਆ ਕੇ ਲੋਕ ਗੁੰਮਰਾਹ ਹੋ ਗਏ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਸਾਡੀ ਖੇਤਰੀ ਪਾਰਟੀ ਆ, ਅਸੀਂ ਇਹਨੂੰ ਕਾਮਯਾਬ ਕਰਨਾ। ਉਹਨੇ ਦੇਖਿਆ ਵੀ ਸ਼ਾਇਦ ਇਹ ਉਹਨਾਂ ਤੋਂ ਵੱਧ ਕੰਮ ਕਰ ਸਕਣ। ਹੁਣ ਲੋਕਾਂ ਨੇ ਦੇਖ ਲਿਆ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਨਹੀਂ ਕੰਮ ਕਰ ਸਕੇ, ਇਹ ਸਰਦਾਰ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਕਰ ਸਕਦੀ ਆ। ਚਲੋ ਉਹ ਕਿਤੇ ਵੀ ਹੋਵੇ, ਕਿੱਦਾਂ ਵੀ ਹੋਵੇ, ਹੁਣ ਨਹੀਂ ਤੇ ਅਗਲੀ ਵਾਰੀ ਲੋਕ ਜ਼ਰੂਰ ਮੌਕਾ ਦੇਣਗੇ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ।
ਸਰ, ਕੁਛ ਟਾਈਮ ਪਹਿਲਾਂ ਤੁਸੀਂ ਇੱਕ ਮੰਗ ਪੱਤਰ ਦਿੱਤਾ ਸੀ ਸੋਮ ਪ੍ਰਕਾਸ਼ ਜੀ ਨੂੰ, ਜਿਹਦੀ ਟ੍ਰੇਨ ਰੋਕਣ ਵਾਸਤੇ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ।
ਉਹ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ, ਸੱਚਖੰਡ ਜਿਹੜੀ ਪਟਨੇ ਨੂੰ ਜਾਂਦੀ ਆ, ਚਲੋ ਉਹ ਗੱਡੀ 'ਤੇ ਸਾਡੀ ਮੰਗ ਪੂਰੀ ਹੋਈ ਆ। ਉਹ ਸੋਮ ਪ੍ਰਕਾਸ਼ ਜੀ ਨੇ ਇੱਥੇ ਠਹਿਰਾਅ ਕਰ ਦਿੱਤਾ ਤੇ ਇੱਥੇ ਫਿਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਵੀ ਗਈ ਤੇ ਉਹਦੀ ਲੋਕਾਂ ਨੂੰ ਸਹੂਲਤ ਹੋ ਗਈ ਆ, ਕਿਉਂਕਿ ਇੱਥੇ ਗੱਡੀ ਰੁਕਦੀ ਨਹੀਂ ਸੀ, ਉਹ ਰੁਕਦੀ ਆ ਜਿਹੜੀ ਸਿੱਧੀ ਸੱਚਖੰਡ ਪਟਨਾ ਸਾਹਿਬ ਜਾ ਰਹੀ।
ਅਸੀਂ ਆਉਂਦੇ ਹਾਂ ਤਾਂ ਇੰਨੀ ਜਨਤਾ ਕਾਹਦੇ ਬੈਠੀ ਰਹਿੰਦੀ ਤੁਹਾਡੇ ਕੋਲ?
ਤੇ ਜਿਹੜੀ ਪਬਲਿਕ ਦੀ ਗੱਲ ਆ, ਚਲੋ ਜਿੰਨੇ ਜੋਗੇ ਆ, ਭਾਵੇਂ ਸਰਕਾਰ ਨਹੀਂ ਵੀ ਹੈ, ਮੇਰੇ ਕੋਲ ਜਿਹੜਾ ਕੋਈ ਆਪਣਾ ਕੰਮ ਲੈ ਕੇ ਆਇਆ, ਮੇਰੀ ਤਰਜੀਹ ਹੁੰਦੀ ਹੈ ਮੈਂ ਹਰ ਇੱਕ ਦੀ ਗੱਲ ਸੁਣਾਂ, ਹਰ ਇੱਕ ਦੀ ਗੱਲ ਸੁਣਦਾ। ਮੇਰੀ ਕੋਸ਼ਿਸ਼ ਹੁੰਦੀ ਆ ਵੀ ਉਹਦਾ ਕੰਮ ਵੀ ਹੋਵੇ। ਇਸ ਕਰਕੇ ਆ ਵੀ ਮੈਂ ਉਹਨਾਂ ਦੀ, ਮੈਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਮੈਂ ਉਹਨਾਂ ਦੀ ਗੱਲ ਸੁਣਦਾ, ਮੇਰੇ ਕੋਲ ਤਾਂ ਲੋਕ ਆ ਜਾਂਦੇ ਆ। ਵੀ ਕਈ ਗੱਲਾਂ ਹੁੰਦੀਆਂ ਵੀ ਮੈਨੂੰ ਇੱਥੇ ਹੋਰ ਤੁਹਾਡੇ ਤੋਂ ਬਿਨਾਂ ਇਲਾਵਾ ਵੀ ਇੱਥੇ ਮੈਨੂੰ ਕਹਿੰਦੇ ਯਾਰ ਇੱਥੇ ਤੁਹਾਡੇ ਕੋਲ ਬਹੁਤ ਬੰਦੇ ਆਉਂਦੇ, ਕੀ ਚੱਕਰ ਕੀ ਚੱਕਰ ਆ? ਮੈਂ ਕਿਹਾ ਬਸ ਚੱਕਰ ਇਹ ਸੇਵਾ ਦਾ ਹੀ ਹੈਗਾ ਵੀ ਜਿੰਨੀ ਮਹਾਰਾਜ ਨੇ ਸੇਵਾ ਲੈਣੀ ਉਹ ਆਪਾਂ ਹਮੇਸ਼ਾ ਵਾਸਤੇ ਕਰਦੇ ਰਵਾਂਗੇ, ਕਿ ਕਰਦੇ ਹਾਂ ਤਾਂ ਕਰਦੇ ਵੀ ਰਵਾਂਗੇ।
ਪਰ ਮੈਂ ਇੱਕ ਪਰਸਨਲ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ। ਅਸੀਂ ਤੁਹਾਨੂੰ ਕਈ ਵਾਰੀ ਦੇਖਿਆ ਮੀਟਿੰਗ ਦੇ ਜਾਂ ਜਿੱਥੇ ਵੀ ਰੈਲੀ ਦੇ, ਤੁਸੀਂ ਆਪਣਾ ਪਾਣੀ ਦੀ ਬੋਤਲ ਨਾਲ ਲਿਆਉਂਦੇ ਹੋ, ਨਾ ਤੁਸੀਂ ਕੁਛ ਖਾਂਦੇ ਹੋ ਬਾਹਰਲਾ। ਇਹ ਕਿੱਦਾਂ ਕੰਟਰੋਲ ਤੁਸੀਂ ਇੰਨੇ, ਸਾਨੂੰ ਪੂਰਾ ਉਹਦੇ ਬਾਰੇ ਥੋੜ੍ਹਾ ਦੱਸਿਆ ਜਾਵੇ, ਇੰਨਾ ਕੰਟਰੋਲ ਕਿੱਦਾਂ ਕਰਦੇ ਜੀ?
ਇਹ ਤਾਂ ਮੇਰੀ ਵੱਸ ਦੀ ਨਹੀਂ ਗੱਲ, ਇਹ ਕੁਦਰਤੀ ਗੱਲ ਹੈ, ਇਹ ਪਰਮਾਤਮਾ ਦੀ ਬਖਸ਼ਿਸ਼ਾਂ ਤੇ ਨਾ ਲੋੜ ਪੈਂਦੀ ਹੈ ਕਦੀ ਨਾ ਹੈਗੀ। ਜੇ ਲੋੜ ਪਵੇ ਤੇ ਆਪਾਂ ਪ੍ਰਸ਼ਾਦੇ ਸਵੇਰੇ ਘਰੋਂ ਛਕ ਕੇ ਤੇ ਘਰੇ ਜਾ ਕੇ ਛਕ।
ਇਹ ਸਾਡੇ ਨਾਲ ਸੀਗੇ ਸੀਨੀਅਰ ਅਕਾਲੀ ਆਗੂ ਬਹਾਦਰ ਸਿੰਘ ਜੀ ਸੰਗਤਪੁਰ। ਤਾਂ ਸਰ ਤੁਹਾਡਾ ਬਹੁਤ ਬਹੁਤ thank you ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਦੇ ਕੇ ਸਾਨੂੰ ਦੋ ਲਫ਼ਜ਼ ਸਾਂਝੇ ਕੀਤੇ Tunn Channel ਨਾਲ।
ਤੇ ਤੁਹਾਡਾ Tunn Channel ਦਾ thanks, ਧੰਨਵਾਦ ਤੁਹਾਡਾ ਵੀ, ਜਿਹੜਾ ਤੁਸੀਂ ਆਪਣਾ ਸਮਾਂ ਕੱਢ ਕੇ ਸਾਡੀ ਆਵਾਜ਼ ਨੂੰ ਲੋਕਾਂ 'ਤੇ ਪਹੁੰਚਾਇਆ। ਮੈਂ ਤੁਹਾਡਾ Tunn Channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਾਂ ਕਾਮਨਾ ਕਰਦਾ ਤੁਸੀਂ ਇਸੇ ਤਰ੍ਹਾਂ ਲੋਕਾਂ ਦੀ ਆਵਾਜ਼, ਪਬਲਿਕ ਦੀ ਆਵਾਜ਼, ਦੁਖੀਆਂ ਦੀ ਆਵਾਜ਼ ਸਰਕਾਰ ਦੇ ਵਿੱਚ ਔਰ ਦੁਨੀਆ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰੋ। ਤੁਹਾਨੂੰ ਪਰਮਾਤਮਾ ਤਰੱਕੀ ਦੇਵੇ, ਤੁਸੀਂ ਤਰੱਕੀਆਂ ਤੇ ਬੁਲੰਦੀਆਂ 'ਤੇ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।